ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਪਿਊਟਰ ਵਿਦ ਸਿੱਧੂ ਚੈਨਲ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਆਪਾਂ ਤੁਹਾਡੇ ਲਈ VDO ਸੀਨੀਅਰ ਅਸਿਸਟੈਂਟ ਐਗਜ਼ਾਮ ਵਿੱਚ ਆਉਣ ਵਾਲੇ ਕੰਪਿਊਟਰ ਦੇ ਉਹ ਪ੍ਰਸ਼ਨ ਲੈ ਕੇ ਆਏ ਹਾਂ ਜਿਹੜੇ ਇੱਕ ਸੌ ਇੱਕ ਪਰਸੈਂਟ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਜੇਕਰ ਤੁਸੀਂ ਵੀ VDO ਅਤੇ ਸੀਨੀਅਰ ਅਸਿਸਟੈਂਟ ਦੀ ਪੋਸਟ 'ਤੇ ਬੈਠਣਾ ਚਾਹੁੰਦੇ ਹੋ। ਜੋ ਇਸ ਚੈਨਲ 'ਤੇ ਨਵੇਂ ਨੇ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ। ਪਹਿਲੇ ਕੁਐਸਚਨ ਦੀ ਸ਼ੁਰੂਆਤ ਕਰਦੇ ਹਾਂ ਆਪਾਂ, ਫਾਦਰ ਆਫ ਕੰਪਿਊਟਰ ਆਰਕੀਟੈਕਚਰ। ਆਪਾਂ ਪਹਿਲਾਂ ਵਾਲੇ ਕੁਐਸਚਨਾਂ 'ਚ ਗੱਲਾਂ ਕੀਤੀਆਂ ਸੀ ਵੀ ਫਾਦਰ ਆਫ ਕੰਪਿਊਟਰ ਕੌਣ ਆ। ਹੁਣ ਇੱਦਾਂ ਦੇ ਕੁਐਸਚਨ ਨਹੀਂ ਪੁੱਛੇ ਜਾਣਗੇ, ਹੁਣ ਪੁੱਛਿਆ ਜਾਊਗਾ ਵੀ ਕੰਪਿਊਟਰ ਦਾ ਜਿਹੜਾ ਡਿਜ਼ਾਈਨ ਆ ਉਹ ਕਿਹਨੇ ਤਿਆਰ ਕੀਤਾ ਸੀਗਾ। ਉਹ ਤਿਆਰ ਕੀਤਾ ਸੀ ਜੌਨ ਵੌਨ ਨਿਊਮਨ ਨੇ ਤਿਆਰ ਕੀਤਾ ਸੀਗਾ। ਇਹ ਤੁਸੀਂ ਯਾਦ ਰੱਖ ਲੈਣਾ, ਜੇ ਵੀ ਨਿਊਮਨ ਵੀ ਲਿਖਿਆ ਹੋ ਸਕਦਾ ਉੱਤੇ। ਸੈਕੰਡ ਕੁਐਸਚਨ ਦੀ ਗੱਲ ਕਰਦੇ ਹਾਂ, ਕੰਬੀਨੇਸ਼ਨ ਆਫ ਫੋਰ ਬਿਟਸ। ਠੀਕ ਆ, ਕੰਬੀਨੇਸ਼ਨ ਚਾਰ ਬਿਟਸ ਨੂੰ ਜੋੜ ਕੇ ਕੀ ਬਣਦਾ ਜੀ? ਇੱਕ ਨਿਬਲ ਬਣਦਾ, ਵਨ ਨਿਬਲ। ਠੀਕ ਆ, ਇਹ ਵੀ ਤੁਸੀਂ ਕੁਐਸਚਨ ਧਿਆਨ 'ਚ ਰੱਖ ਲੈਣਾ। ਇਹ ਕੁਐਸਚਨ ਇੱਕ ਸੌ ਇੱਕ ਪਰਸੈਂਟ ਪੇਪਰ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਸਾਰੇ ਉਹੀ ਕੁਐਸਚਨ ਨੇ ਜਿਹੜੇ ਐਜ਼ it's ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ, ਸਾਰੇ ਦੇ ਸਾਰੇ ਕੁਐਸਚਨ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਬਣੇ ਰਹੋ। ਕੰਬੀਨੇਸ਼ਨ ਆਫ ਅੱਠ ਬਿਟਸ, ਜਿਵੇਂ ਚਾਰ ਬਿਟਸ ਨੂੰ ਜੋੜ ਕੇ ਇੱਕ ਨਿਬਲ ਬਣਦਾ, ਉਵੇਂ ਅੱਠ ਬਿਟਸ ਨੂੰ ਜੋੜ ਕੇ ਕੀ ਬਣ ਜਾਂਦਾ ਜੀ? ਇੱਕ ਬਾਈਟ। ਅੱਠ ਬਿਟਸ ਨੂੰ ਜੋੜ ਕੇ ਇੱਕ ਬਾਈਟ ਬਣ ਜਾਂਦਾ। ਇਸ ਕਰਕੇ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਆਪਾਂ। Name the toggle keys. Toggle keys ਕਿਹੜੀਆਂ ਕਿਹੜੀਆਂ ਹੁੰਦੀਆਂ? Caps lock, insert, scroll lock ਤੇ ਨਮ ਲੌਕ। ਇਹ ਜਿਹੜੀਆਂ ਇਹ ਟੋਗਲ ਕੀਸ ਹੁੰਦੀਆਂ, ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਨੈਕਸਟ ਕੁਐਸਚਨ ਤੇ ਪਹੁੰਚਦੇ ਹਾਂ ਆਪਾਂ। ਇਹ ਕੁਐਸਚਨ ਆਪਾਂ ਪਹਿਲਾਂ ਵੀ ਵਾਰ-ਵਾਰ ਕਰ ਚੁੱਕੇ ਹਾਂ। Delete key delete from side, ਕਿਹੜੀ ਸਾਈਡ ਤੋਂ ਡਿਲੀਟ ਕੀ ਵਰਡ ਨੂੰ ਡਿਲੀਟ ਕਰਦੀ ਆ? ਇਹ ਰਾਈਟ ਸਾਈਡ ਤੋਂ ਡਿਲੀਟ ਕਰਦੀ ਆ। ਰੱਟਾ ਲਾ ਲਓ, ਜਿਵੇਂ ਮਰਜ਼ੀ ਯਾਦ ਕਰੋ, ਇਹ ਕੁਐਸਚਨ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਇੱਕ ਸੌ ਇੱਕ ਪਰਸੈਂਟ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। Backspace key delete from side. Backspace ਕਿਹੜੀ ਸਾਈਡ ਤੋਂ ਡਿਲੀਟ ਕਰਦੀ ਹੈ? ਜਿਵੇਂ ਕਿ ਹੁਣ ਮੈਂ ਇੱਥੇ ਕਰਸਰ ਲੈ ਕੇ ਆਇਆ, ਜਦੋਂ ਮੈਂ ਬੈਕ ਸਪੇਸ ਪ੍ਰੈਸ ਕਰੂੰਗਾ, ਦੇਖੋ ਈ ਡਿਲੀਟ ਹੋਇਆ, ਫਿਰ ਡੀ ਹੋਇਆ, ਫਿਰ ਐਸ ਆਈ ਹੋਇਆ, ਫਿਰ ਐਸ ਹੋਇਆ। ਠੀਕ ਆ, ਕਿਹੜੀ ਸਾਈਡ ਤੋਂ ਡਿਲੀਟ ਹੋਇਆ ਇਹ? ਮੇਰੇ ਰਾਈਟ ਸਾਈਡ ਤੋਂ ਡਿਲੀਟ ਹੋਇਆ, ਤਾਂ ਮੈਂ ਆਨਸਰ ਕੀ ਦੇਣਾ? ਲੈਫਟ। ਹਮੇਸ਼ਾ ਹੀ ਓਪੋਜ਼ਿਟ ਫੇਸ ਦੇ ਵਿੱਚ ਆਪਾਂ ਆਨਸਰ ਦੇਣਾ ਹੁੰਦਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਆਪਾਂ। ਯੂਟਿਲਿਟੀ ਸੌਫਟਵੇਅਰ ਕਿਹੜੇ ਹੁੰਦੇ ਆ? ਯੂਟਿਲਿਟੀ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਸੌਫਟਵੇਅਰ ਦੀਆਂ ਕਈ ਕੈਟਾਗਰੀਜ਼ ਆ ਜਾਂਦੀਆਂ। ਆਪਾਂ ਕਰਦੇ ਹੁੰਦੇ ਆ ਸਿਸਟਮ ਤੇ ਐਪਲੀਕੇਸ਼ਨ। ਜਿਹੜਾ ਯੂਟਿਲਿਟੀ ਸੌਫਟਵੇਅਰ ਆ, ਇਹ ਵੀ ਇੱਕ ਐਪਲੀਕੇਸ਼ਨ ਸੌਫਟਵੇਅਰ ਦਾ ਪਾਰਟ ਆ। ਠੀਕ ਆ, ਕਈ ਵਾਰ ਉੱਥੇ ਐਂਟੀਵਾਇਰਸ ਦਾ ਨਾਂ ਪਾ ਦਿੱਤਾ ਜਾਂਦਾ।
ਐਂਡ ਯੂਟਿਲਿਟੀ ਸੌਫਟਵੇਅਰ ਦੇ ਅੰਦਰ ਐਂਟੀਵਾਇਰਸ ਵਾਲੇ, ਬੈਕਅਪ ਲੈਣ ਵਾਲੇ ਸੌਫਟਵੇਅਰ ਤੇ ਰਿਜ਼ਰਵੇਸ਼ਨ ਵਾਲੇ ਸੌਫਟਵੇਅਰ, ਇਹ ਸਾਰੇ ਯੂਟਿਲਿਟੀ ਸੌਫਟਵੇਅਰ ਦਾ ਪਾਰਟ ਹੁੰਦੇ ਆ, ਧਿਆਨ ਰੱਖਿਓ ਜੀ। ਨੈਕਸਟ ਅੱਠਵੇਂ ਕੁਐਸਚਨ ਦੀ ਗੱਲ ਕਰਦੇ ਹਾਂ। ਸਪਰੈੱਡਸ਼ੀਟ ਸੌਫਟਵੇਅਰ ਕਿਹੜੇ ਹੁੰਦੇ ਆ? ਆਪਾਂ ਐਕਸਲ ਨੂੰ ਸਪਰੈੱਡਸ਼ੀਟ ਸੌਫਟਵੇਅਰ ਕਹਿੰਦੇ ਆ। ਐਕਸਲ ਦੇ ਵਿੱਚ ਹੋਰ ਵੀ ਆ ਬਹੁਤ ਸਾਰੇ ਸਪਰੈੱਡਸ਼ੀਟ ਸੌਫਟਵੇਅਰ ਆ ਜਾਂਦੇ ਆ, VisiCalc, Lotus Improve, Gnumeric, SuperCalc ਤੇ ਲੋਟਸ ਇੱਕ ਦੋ ਤਿੰਨ। ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਵੀ ਪਾ ਕੇ ਉੱਥੇ ਪੁੱਛਿਆ ਜਾ ਸਕਦਾ ਤੁਸੀਂ choose any one spreadsheet software. ਤੁਸੀਂ ਕਹੋਗੇ ਵੀ ਇਹ ਤਾਂ ਆਪਾਂ ਕੀਤਾ ਹੀ ਨਹੀਂ ਗੇ, ਇਸ ਕਰਕੇ ਤੁਸੀਂ ਇਹ ਸਾਰੇ ਨਾਮ ਜਿਹੜੇ ਆ ਯਾਦ ਰੱਖ ਲੈਣੇ ਆ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਟੋਟਲ ਇਸ ਸੀਰੀਜ਼ ਦੇ ਵਿੱਚ ਤੀਹ ਕੁਐਸਚਨ ਨੇ। ਤੀਹਾਂ ਦੇ ਵਿੱਚੋਂ ਭਾਵੇਂ ਤੁਹਾਨੂੰ ਦਸ ਆਉਣ ਪੇਪਰ ਦੇ ਵਿੱਚ, ਭਾਵੇਂ ਪੰਦਰਾਂ ਆਉਣ, ਸਾਰੇ ਦੇ ਸਾਰੇ ਕੁਐਸਚਨ ਤੁਹਾਨੂੰ ਐਜ਼ it's paper ਵਿੱਚ ਦੇਖਣ ਨੂੰ ਮਿਲਣਗੇ। Bold italic regulars are known as, ਇਹ ਪਟਵਾਰੀ 'ਚ ਵੀ ਕੁਐਸਚਨ ਆਇਆ ਸੀਗਾ। ਬੋਲਡ ਇਟੈਲਿਕ ਰੈਗੂਲਰ ਇਹ ਕੀ ਹੁੰਦੇ ਆ? ਇਹ ਫੌਂਟ ਸਟਾਈਲ ਹੁੰਦੇ ਆ। ਲਾਸਟ ਸੈੱਲ ਐਡਰੈਸ ਕੀ ਹੁੰਦਾ? ਦਸਵਾਂ ਕੁਐਸਚਨ, ਐਕਸ ਐਫ ਡੀ ਦਸ ਲੱਖ ਅੜਤਾਲੀ ਹਜ਼ਾਰ ਪੰਜ ਸੌ ਛਿਹੱਤਰ। ਜੇ ਤੁਹਾਡੇ ਤੋਂ ਪੁੱਛਿਆ ਜਾਵੇ ਫਸਟ ਸੈੱਲ ਐਡਰੈਸ, ਫਿਰ ਤੁਸੀਂ ਆਨਸਰ ਉਹਦਾ ਦੇਣਾ ਏ ਵਨ। ਪਹਿਲਾ ਸੈੱਲ ਐਡਰੈਸ ਤੇ ਲਾਸਟ ਸੈੱਲ ਐਡਰੈਸ ਦੋਨੇ ਯਾਦ ਰੱਖ ਲਓ, ਠੀਕ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਐਬਸੋਲਿਊਟ ਰੈਫਰੈਂਸ, ਇਹ ਪਿਛਲੇ ਪੇਪਰਾਂ ਦੇ ਵਿੱਚ ਵੀ ਆਇਆ ਸੀਗਾ। ਐਬਸੋਲਿਊਟ ਰੈਫਰੈਂਸ ਜਿਹੜਾ ਸਿੰਬਲ ਹੁੰਦਾ ਉਹ ਡਾਲਰ ਸਾਈਨ ਹੁੰਦਾ। ਉੱਥੇ ਸਾਈਨ ਵੀ ਪਾਇਆ ਹੋ ਸਕਦਾ ਤੇ ਡਾਲਰ ਸਾਈਨ ਲਿਖਿਆ ਵੀ ਹੋ ਸਕਦਾ, ਇਸ ਕਰਕੇ ਤੁਸੀਂ ਦੋਨੇ ਚੀਜ਼ਾਂ ਨੂੰ ਧਿਆਨ 'ਚ ਰੱਖ ਲੈਣਾ। ਨੈਕਸਟ ਕੁਐਸਚਨ, ਸੈੱਲ ਰੇਂਜ। ਜਦੋਂ ਆਪਾਂ ਰੇਂਜ ਪਤਾ ਕਰਨੀ ਹੋਵੇ ਵੀ ਇੱਥੋਂ ਲੈ ਕੇ ਇੱਥੋਂ ਤੱਕ ਦੀ ਰੇਂਜ, ਉਦੋਂ ਕੋਲਨ ਸਾਈਨ ਯੂਜ਼ ਕਰਦੇ ਹਾਂ ਆਪਾਂ। ਤੁਸੀਂ ਇਹ ਧਿਆਨ 'ਚ ਰੱਖਣਾ, ਦੋ ਬਿੰਦੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਇਹ ਸਾਈਨ ਯੂਜ਼ ਕੀਤਾ ਜਾਂਦਾ। ਤੇਰ੍ਹਵਾਂ question, protocol used in email. Email ਬਾਰੇ ਪਤਾ ਹੋਣਾ ਚਾਹੀਦਾ ਤੁਹਾਨੂੰ ਪਹਿਲਾਂ ਪਹਿਲਾਂ ਪਤਾ, ਈਮੇਲ ਦਾ ਮਤਲਬ ਹੁੰਦਾ ਇਲੈਕਟ੍ਰੋਨਿਕ ਮੇਲ। ਕੋਈ ਪੈਸਾ ਨਹੀਂ ਲੱਗਦਾ ਇਹਨੂੰ ਭੇਜਣ 'ਤੇ ਜਾਂ ਰਿਸੀਵ ਕਰਨ 'ਤੇ। ਈਮੇਲ ਦੇ ਵਿੱਚ ਦੋ ਤਰ੍ਹਾਂ ਦੇ ਪ੍ਰੋਟੋਕੋਲ ਯੂਜ਼ ਕੀਤੇ ਜਾਂਦੇ। ਇੱਕ ਤਾਂ ਹੁੰਦਾ ਪੌਪ ਥ੍ਰੀ ਪ੍ਰੋਟੋਕੋਲ, ਇਹਦੀ ਫੁੱਲ ਫਾਰਮ ਵੀ ਪੁੱਛੀ ਜਾ ਸਕਦੀ ਹੈ, ਇਹਨੂੰ ਪੋਸਟ ਆਫਿਸ ਪ੍ਰੋਟੋਕੋਲ ਕਹਿੰਦੇ ਆ। ਇੱਕ ਪ੍ਰੋਟੋਕੋਲ ਹੈਗਾ ਐਸ ਐਮ ਟੀ ਪੀ। ਇਹ ਦੋਨੇ ਪ੍ਰੋਟੋਕੋਲ ਈਮੇਲ ਨਾਲ ਸੰਬੰਧਿਤ ਆ। ਸਿੰਪਲ ਮੇਲ ਟਰਾਂਸਫਰ ਪ੍ਰੋਟੋਕੋਲ ਕਹਿੰਦੇ ਆ ਇਹਨੂੰ, ਐਸ ਐਮ ਟੀ ਪੀ ਨੂੰ। ਕਈ ਵਾਰ ਇਹ ਵੀ ਪੁੱਛਿਆ ਜਾ ਸਕਦਾ, ਤੁਸੀਂ ਦੱਸੋ ਇਹਨਾਂ ਵਿੱਚੋਂ ਕਿਹੜਾ ਪ੍ਰੋਟੋਕੋਲ ਈਮੇਲ ਨਾਲ ਸੰਬੰਧਿਤ ਹੈਗਾ, ਕਿਹੜਾ ਹੈ ਨਹੀਂਗਾ। ਤੁਸੀਂ ਦੋਨੇ ਪ੍ਰੋਟੋਕੋਲ ਯਾਦ ਰੱਖ ਲੈਣੇ ਆ, ਪੌਪ ਥ੍ਰੀ ਤੇ ਐਸ ਐਮ ਟੀ ਪੀ। ਚੌਦ੍ਹਵੇਂ ਕੁਐਸਚਨ ਦੀ ਗੱਲ ਕਰਦੇ ਹਾਂ। ਜੰਕ ਈਮੇਲਸ ਕਿਹੜੀਆਂ ਹੁੰਦੀਆਂ? ਜੰਕ ਮੇਲਸ ਨੂੰ ਸਪੈਮ ਬੋਲਦੇ ਆ, ਜਿਹੜੇ ਅਨਵਾਂਟਡ ਨੋਟੀਫਿਕੇਸ਼ਨ ਹੁੰਦੇ ਆ। ਜੰਕ ਦੀ ਜਗ੍ਹਾ ਤੇ ਉੱਥੇ ਵਰਡ ਅਨਸੋਲਿਸਿਟਡ ਵੀ ਹੋ ਸਕਦਾ, ਅਨਸੋਲਿਸਿਟਡ ਵਰਡ ਵੀ ਲਿਖਿਆ ਹੋ ਸਕਦਾ, ਠੀਕ ਆ, ਅਨਸੋਲਿਸਿਟਡ ਮੇਲਸ ਵੀ ਲਿਖਿਆ ਹੋ ਸਕਦਾ, ਸਪੈਮ ਹੋਊਗਾ। ਪੰਦਰ੍ਹਵੇਂ ਕੁਐਸਚਨ ਵੱਲ ਵਧਦੇ ਹਾਂ। ਐਰਰ ਇਨ ਪ੍ਰੋਗਰਾਮਿੰਗ। ਆਪਾਂ ਕੋਈ ਵੀ ਪ੍ਰੋਗਰਾਮਿੰਗ ਕਰ ਰਹੇ ਹਾਂ, ਉਹਦੇ ਵਿੱਚ ਕੋਈ ਐਰਰ ਆ ਗਿਆ ਤੇ ਉਸ ਨੂੰ ਪ੍ਰੋਗਰਾਮਿੰਗ ਦੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਬੱਗ ਕਿਹਾ ਜਾਂਦਾ ਹੈ, ਬੀ ਯੂ ਜੀ, ਬੱਗ। ਇੱਦਾਂ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਜੇ ਤੁਸੀਂ ਪਹਿਲਾਂ ਨਹੀਂ ਕੁਐਸਚਨ ਦੇਖੇ, ਇਸ ਵੀਡੀਓ ਨੂੰ ਅੰਤ ਤੱਕ ਦੇਖੋ। ਅਗਰ ਇੱਕ ਵੀ ਤੁਸੀਂ ਸਕਿਪ ਕੁਐਸਚਨ ਸਕਿਪ ਕਰਕੇ ਤੇ ਉਹੀ ਕੁਐਸਚਨ ਪੇਪਰ ਦੇ ਵਿੱਚ ਆ ਗਿਆ, ਫਿਰ ਨਾ ਕਿਹਾ ਜੇ ਅਸੀਂ ਤੁਹਾਡੀ ਵੀਡੀਓ ਦੇਖਣੀ ਭੁੱਲ ਗਏ।
ਹਾਈ ਲੈਵਲ ਪ੍ਰੋਗਰਾਮਿੰਗ ਲੈਂਗੁਏਜ ਕਿਹੜੀ ਆ? High level programming language Java ਤੇ ਐਡਵਾਂਸ ਜਾਵਾ, ਇਹ ਹਾਈ ਲੈਵਲ ਦੀਆਂ ਜਿਹੜੀਆਂ ਪ੍ਰੋਗਰਾਮਿੰਗ ਲੈਂਗੁਏਜ ਨੇ। ਨੈਕਸਟ ਕੁਐਸਚਨ ਵੱਲ ਵਧਦੇ ਹਾਂ, ਸਤਾਰ੍ਹਵੇਂ ਕੁਐਸਚਨ ਵੱਲ। Free open source code window. Free open source code window ਰਾਜੇ ਇੱਕ ਹੀ ਆ, ਲਾਈਨਕਸ ਆ, ਜਿਹੜੀ ਕਿ ਕਮਾਂਡ ਪ੍ਰੋਮਪਟ ਆ। ਇਹ ਵੀ ਤੁਸੀਂ ਯਾਦ ਰੱਖ ਲੈਣੀ ਹੈ, command prompt, command through run ਹੁੰਦੀ ਹੈ ਇਹ ਪ੍ਰੋਮਪਟ, ਠੀਕ ਆ, ਕਮਾਂਡ ਥਰੂ ਰਨ ਹੁੰਦੀ ਹੈ ਇਹ, ਲਾਈਨਕਸ ਆ। ਵਿੰਡੋ ਐਕਸ ਪੀ ਦਾ ਮਤਲਬ ਕੀ ਹੁੰਦਾ ਰਾਜੇ? ਐਕਸ ਪੀ ਦੇ ਵਿੱਚ ਐਕਸ ਪੀ ਦਾ ਮਤਲਬ ਕੀ ਹੁੰਦਾ? ਐਕਸ ਪੀ ਦਾ ਮਤਲਬ ਹੁੰਦਾ ਰਾਜੇ ਐਕਸਪੀਰੀਅੰਸ। ਇਹ ਕੁਐਸਚਨ ਆਇਆ ਹੋਇਆ ਪਹਿਲਾਂ, ਦੁਬਾਰਾ ਫਿਰ ਆਉਣ ਦੇ ਚਾਂਸ ਸੌ ਪਰਸੈਂਟ। ਉੱਨੀਵੇਂ ਕੁਐਸਚਨ ਦੀ ਗੱਲ ਕਰਦੇ ਹਾਂ। ਸੁਪਰਸਕ੍ਰਿਪਟ ਤੇ ਸਬਸਕ੍ਰਿਪਟ ਆਰ ਨੋਨ ਐਜ਼, ਇਹ ਹੁੰਦੇ ਆ ਰਾਜੇ ਫੌਂਟ ਇਫੈਕਟ ਹੁੰਦੇ ਆ ਸੁਪਰਸਕ੍ਰਿਪਟ ਤੇ ਸਬਸਕ੍ਰਿਪਟ। ਇੱਕ ਸੌ ਇੱਕ ਪਰਸੈਂਟ ਕੁਐਸਚਨ ਇਹ ਪੇਪਰ ਦੇ ਵਿੱਚ ਆਊਗਾ। ਐਮ ਐਸ ਵਰਡ ਦੇ ਵਿੱਚ how many types of the change case in M S Word? M S Word ਦੇ ਵਿੱਚ ਰਾਜੇ ਪੰਜ ਤਰ੍ਹਾਂ ਦੇ ਚੇਂਜ ਕੇਸ ਹੁੰਦੇ ਆ। ਸੈਂਟੈਂਸ ਕੇਸ ਹੁੰਦਾ, ਲੋਅਰ ਕੇਸ ਹੁੰਦਾ, ਅਪਰ ਕੇਸ ਹੁੰਦਾ, ਈਚ ਕੈਪੀਟਲਾਈਜ਼ਡ ਵਰਡ ਕੇਸ ਹੁੰਦਾ ਤੇ ਟੋਗਲ ਕੇਸ ਹੁੰਦਾ। ਪੁੱਛਿਆ ਜਾ ਸਕਦਾ ਐਮ ਐਸ ਵਰਡ ਦੇ ਵਿੱਚ ਟੋਟਲ ਕਿੰਨੇ ਤਰ੍ਹਾਂ ਦੇ ਚੇਂਜ ਕੇਸ ਹੁੰਦੇ ਆ? ਪੰਜ ਤਰ੍ਹਾਂ ਦੇ, ਠੀਕ ਆ। ਨੈਕਸਟ ਕੁਐਸਚਨ ਤੇ ਆਪਾਂ ਵੱਲ ਵਧਦੇ ਹਾਂ। Slide show from current slide. ਜੇ ਅਸੀਂ ਕਰੰਟ ਸਲਾਈਡ ਤੋਂ ਸਲਾਈਡ ਸ਼ੋ ਚਲਾਉਣਾ ਹੋਵੇ, ਮੰਨ ਲਓ ਮੈਂ ਪੱਚੀ ਸਲਾਈਡਾਂ ਤਿਆਰ ਕੀਤੀਆਂ ਤੇ ਮੈਂ ਬਾਈਵੀਂ ਸਲਾਈਡ ਤੇ ਖੜ੍ਹਾ, ਮੈਂ ਸੋਚਦਾ ਵੀ ਮੇਰਾ ਜਿਹੜਾ ਸਲਾਈਡ ਸ਼ੋ ਬਾਈਵੀਂ ਸਲਾਈਡ ਤੋਂ ਚੱਲ ਕੇ ਪੱਚੀਵੀਂ ਸਲਾਈਡ ਤੇ ਖਤਮ ਹੋ ਜੇ, ਤਾਂ ਸ਼ਿਫਟ ਐਂਟਰ ਕੀ ਯੂਜ਼ ਕਰਾਂਗੇ, ਸ਼ਿਫਟ ਐਂਟਰ ਕੀ। ਜੇ ਮੈਂ ਸੋਚਦਾ ਮੇਰਾ ਸਲਾਈਡ ਸ਼ੋ ਕਰੰਟ ਬਿਗਨਿੰਗ ਤੋਂ ਚੱਲ ਪਏ, ਸਟਾਰਟਿੰਗ ਤੋਂ ਚੱਲ ਪਏ, ਫਿਰ ਮੈਂ ਸਲਾਈਡ ਸ਼ੋ ਲਈ ਸ਼ਾਰਟਕਟ ਕੀ ਯੂਜ਼ ਕਰੂੰਗਾ ਸਿਰਫ ਐਫ ਫਾਈਵ। ਇਸ ਕਰਕੇ ਤੁਸੀਂ ਇਹਨਾਂ ਸਾਰੇ ਕੁਐਸਚਨਾਂ ਦਾ ਧਿਆਨ 'ਚ ਰੱਖਣਾ। ਇਹ ਤੁਸੀਂ ਇਹਨੂੰ ਸਮਝੋ ਵੀ ਮੈਂ ਆਪਾਂ ਤੀਹ ਕੁਐਸਚਨ ਕੀਤਾ, ਤੀਹਾਂ ਦੇ ਨਾਲ ਨਾਲ ਆਪਾਂ ਘੱਟੋ ਘੱਟ ਸੱਠ ਸੱਤਰ ਕੁਐਸਚਨ ਕਵਰ ਕਰ ਲਏ ਆ। ਜੇ ਆਪਾਂ ਗੱਲ ਕਰੀਏ founder of W W, founder founder ਇਹਦਾ ਹੈਗਾ ਟਿਮ ਬਰਨਰਸ ਲੀ। ਤੇ ਜੇਕਰ ਆਪਾਂ ਡਬਲਿਊ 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 ਦੀ ਗੱਲ ਕਰੀਏ, ਇਹਦਾ ਮਤਲਬ ਹੁੰਦਾ ਵਰਲਡ ਵਾਈਡ ਵੈਬ। ਤੇਈਵੇਂ ਕੁਐਸਚਨ ਤੇ ਆਪਾਂ ਆਉਂਦੇ ਹਾਂ, First network in the world. ਸੰਸਾਰ ਦਾ ਜਿਹੜਾ ਪਹਿਲਾ ਨੈਟਵਰਕ ਸੀਗਾ ਉਹ ਸੀਗਾ ਰਜੇ ਅਰਪਾਨੈਟ ਸੀ, A R P A N A T। ਇਹ ਯੂ ਐਸ ਏ ਨੇ ਤਿਆਰ ਕੀਤਾ ਸੀਗਾ। ਅਰਪਾਨੈਟ ਕਿਹਨੇ ਡਿਵੈਲਪ ਕੀਤਾ ਸੀ? ਯੂ ਐਸ ਏ ਨੇ। ਯੂ ਐਸ ਏ ਦਾ ਕਿਹੜਾ ਡਿਪਾਰਟਮੈਂਟ ਸੀਗਾ? ਡਿਫੈਂਸ ਡਿਪਾਰਟਮੈਂਟ ਸੀਗਾ, ਠੀਕ ਆ। ਇਸ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਲੈਣਾ। ਅਰਪਾਨੈਟ ਦੀ ਫੁੱਲ ਫਾਰਮ ਆ Advanced Research Project Agency, N E T ਦਾ ਮਤਲਬ ਹੈਗਾ ਨੈਟਵਰਕ। ਤੇ ਜੇਕਰ ਪੁੱਛਿਆ ਜਾਵੇ, ਕਈ ਵਾਰ ਨੈਟਵਰਕਿੰਗ ਦੇ ਸੰਬੰਧਿਤ ਕੁਐਸਚਨ ਆ ਜਾਂਦਾ ਹੁੰਦਾ, ਇੰਟਰਨੈਟ ਨਾਲ ਰਿਲੇਟਡ ਹੁੰਦਾ ਕੰਮ ਇਹ। ਇੰਟਰਨੈਟ ਦਾ ਫਾਊਂਡਰ ਕੌਣ ਸੀ? ਫਿਰ ਵਿੰਟ ਗ੍ਰੇਸਰਫ ਤੇ ਬੌਬ ਕਾਹਨ ਦਾ ਨਾਮ ਆਉਂਦਾ, ਠੀਕ ਆ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਲੈਣਾ।
ਚੌਵੀਵਾਂ question, name the topology which did not have any centralized computer. ਉਹ ਕਿਹੜੀ ਟੈਕਨੋਲੋਜੀ ਹੈ ਜਿਹਦੇ ਵਿੱਚ ਸੈਂਟਰ ਦੇ ਵਿੱਚ ਕੋਈ ਕੰਪਿਊਟਰ ਨਹੀਂ ਹੁੰਦਾ ਜਾਂ ਸਰਵਰ ਨਹੀਂ ਹੁੰਦਾ? ਉਹ ਹੁੰਦੀ ਹੈ ਰਾਜੇ ਰਿੰਗ ਟੋਪੋਲੋਜੀ। ਜੇ ਪੁੱਛਿਆ ਜਾਵੇ ਉਹ ਕਿਹੜੀ ਟੋਪੋਲੋਜੀ ਹੈ ਜਿਹਦੇ ਵਿੱਚ ਸੈਂਟਰ ਦੇ ਵਿੱਚ ਕੰਪਿਊਟਰ ਜਾਂ ਸਰਵਰ ਹੁੰਦਾ, ਉਹ ਸਟਾਰ ਟੋਪੋਲੋਜੀ ਹੁੰਦੀ ਹੈ, ਠੀਕ ਆ। ਜੇ ਨਹੀਂ ਪੁੱਛਿਆ ਵੀ ਨਹੀਂ ਹੁੰਦਾ, ਫਿਰ ਰਿੰਗ ਆਊਗਾ। ਜੇ ਕਿਹਾ ਸੈਂਟਰਲਾਈਜ਼ ਕੰਪਿਊਟਰ ਹੁੰਦਾ, ਫਿਰ ਸਟਾਰ ਟੋਪੋਲੋਜੀ ਆਊਗੀ। ਪੱਚੀਵੇਂ ਕੁਐਸਚਨ ਵੱਲ ਵਧਦੇ ਹਾਂ। Which network can be set up in the city? ਕਿਹੜੇ ਨੈਟ ਨੈਟਵਰਕ ਨੂੰ ਸਿਟੀ ਜਾਂ ਪਿੰਡ ਦੇ ਵਿੱਚ ਸੈਟਅਪ ਕੀਤਾ ਜਾ ਸਕਦਾ ਜੀ? ਉਹ ਹੈਗਾ ਮੈਟਰੋਪੋਲੀਟਨ ਏਰੀਆ ਨੈਟਵਰਕ। ਕਿਹੜਾ ਨੈਟਵਰਕ ਇੱਕ ਬਿਲਡਿੰਗ ਦੇ ਵਿੱਚ ਸੈਟਅਪ ਕੀਤਾ ਜਾ ਸਕਦਾ, ਇੱਕ ਰੂਮ ਦੇ ਵਿੱਚ ਸੈਟਅਪ ਕੀਤਾ ਜਾ ਸਕਦਾ? ਜੇ ਇਦਾਂ ਕੁਐਸਚਨ ਆਵੇ, ਫਿਰ ਉਹਦਾ ਆਨਸਰ ਆਊਗਾ LAN, local area network. Next question ਵੱਲ ਅੱਗੇ ਵਧਦੇ ਹਾਂ। Shortcut key for insert the chart in Excel. Excel ਦੇ ਵਿੱਚ ਚਾਰਟ ਇਨਸਰਟ ਕਰਨ ਲਈ ਕਿਹੜੀ ਸ਼ਾਰਟਕਟ ਕੀ ਯੂਜ਼ ਕੀਤੀ ਜਾਂਦੀ ਆ? ਐਫ ਗਿਆਰਾਂ ਕੀ ਯੂਜ਼ ਕੀਤੀ ਜਾਂਦੀ ਹੈ। ਤੇ ਜੇਕਰ ਆਪਾਂ ਕੋਈ ਵੀਡੀਓ ਸ਼ੋਅ ਦੇਖ ਰਹੇ ਹਾਂ ਤੇ ਉਹਨੂੰ ਫੁੱਲ ਸਕਰੀਨ ਮੋਡ ਤੇ ਚਲਾਉਣਾ, ਤੇ ਫਿਰ ਵੀ ਐਫ ਗਿਆਰਾਂ ਕੀ ਪ੍ਰੈਸ ਕਰ ਦਿਓ, ਤਾਂ ਵੀਡੀਓ ਜਿਹੜੀ ਵੀਡੀਓ ਆ ਉਹ ਫੁੱਲ ਸਕਰੀਨ ਮੋਡ ਤੇ ਚੱਲ ਜਾਊਗੀ, ਜਿਹੜੀ ਤੁਹਾਡੀ ਟਾਈਟਲ ਬਾਰ ਆ ਡਿਸਪੀਅਰ ਹੋ ਜਾਊਗੀ। ਸਤਾਈਵਾਂ question, shortcut key for save as the file. ਕਿਸੇ ਵੀ ਫਾਈਲ ਨੂੰ ਆਪਾਂ ਸੇਵ ਐਜ਼ ਕਰਨਾ, ਦੁਬਾਰਾ ਸੇਵ ਐਜ਼ ਕਰਨਾ, ਠੀਕ ਆ, ਐਫ ਬਾਰਾਂ ਪ੍ਰੈਸ ਕਰੋ। ਜਿਵੇਂ ਮੈਂ ਐਫ ਬਾਰਾਂ ਪ੍ਰੈਸ ਕਰੂੰਗਾ ਤੇ ਸੇਵ ਐਜ਼ ਡਾਇਲੌਗ ਬਾਕਸ ਆ ਗਿਆ, ਠੀਕ ਆ। ਨੈਕਸਟ ਤੁਸੀਂ ਵੀ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ ਇਹਨਾਂ ਚੀਜ਼ਾਂ ਦਾ। Which shortcut key is used to change the paragraph? Paragraph change ਕਰਨ ਦੇ ਲਈ ਕਿਹੜੀ ਸ਼ਾਰਟਕਟ ਕੀ, ਕਿਹੜੀ ਕੀ ਯੂਜ਼ ਕਰਾਂਗੇ ਆਪਾਂ? ਐਂਟਰ ਕੀ ਪ੍ਰੈਸ ਕਰਾਂਗੇ, ਠੀਕ ਆ। ਜਦੋਂ ਆਪਾਂ ਲਗਾਤਾਰ ਟਾਈਪ ਕਰ ਰਹੇ ਹਾਂ ਤਾਂ ਆਪਾਂ ਪੈਰਾਗ੍ਰਾਫ ਚੇਂਜ ਕਰਨਾ, ਐਂਟਰ ਕੀ ਪ੍ਰੈਸ ਕਰ ਦਿਓ ਤੇ ਪੈਰਾਗ੍ਰਾਫ ਚੇਂਜ ਹੋ ਜਾਊਗਾ। ਇਹ ਨਾਰਮਲ ਕੁਐਸਚਨ ਲੱਗਦਾ, ਪਰੰਤੂ ਇਹ ਇੱਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਪੁੱਛੇ ਜਾਂਦੇ ਤੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ। ਨੈਕਸਟ ਹੈ ਜੀ twenty ninth question, father of cell phone. Cell phone the father ਕੌਣ ਸੀਗਾ ਰਾਜੇ? ਮਾਰਟਿਨ ਕੂਪਰ ਸੀਗਾ। ਇਹਦੀ ਜਿਹਦੀ ਡਿਸਕਵਰੀ ਹੋਈ ਸੀ, ਯੂ ਐਸ ਏ ਦੇ ਵਿੱਚ ਹੋਈ ਸੀਗੀ, ਇਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ। ਤੇ ਜਿਹੜਾ ਪਹਿਲਾ ਸੈੱਲ ਫੋਨ ਸੀ, ਉਹਦਾ ਚਾਲੀ ਕਿਲੋ ਦੇ ਲਗਭਗ ਜਿਹੜਾ ਭਾਰ ਸੀਗਾ। Last question, shortcut key for open the on screen keyboard. Shortcut key ਕਿਹੜੀ ਆ ਔਨ ਸਕਰੀਨ ਕੀਬੋਰਡ ਕਰਨ ਦੇ ਲਈ? ਤੁਹਾਨੂੰ ਮੈਂ ਪ੍ਰੈਕਟੀਕਲ ਵੀ ਕਰਕੇ ਦਿਖਾ ਦਿੰਦਾ। ਕੰਟਰੋਲ ਪ੍ਰੈਸ ਕੀਤਾ, ਵਿੰਡੋ ਕੀ ਪ੍ਰੈਸ ਕੀਤੀ ਤੇ ਓ ਪ੍ਰੈਸ ਕੀਤੀ, ਠੀਕ ਆ। ਆ ਦੇਖੋ, ਜਦੋਂ ਹੀ ਇਹ ਤਿੰਨੇ ਕੀ ਪ੍ਰੈਸ ਕਰਾਂਗੇ ਆਪਾਂ ਤੇ ਔਨ ਸਕਰੀਨ ਕੀਬੋਰਡ ਆ ਜਿਹੜਾ ਓਪਨ ਹੋ ਜਾਊਗਾ। ਮੈਨੂੰ ਆਸ ਹੈ ਤੁਸੀਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਲੱਗੇਗੀ। ਇਹ ਕੁਐਸਚਨ ਰੈਂਕਿੰਗ ਵਾਲੇ ਕੁਐਸਚਨ ਸੀ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰੋ। ਤੇ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਆ ਕਰੋ। ਨੈਕਸਟ ਜਿਹੜਾ ਟੌਪਿਕ ਤੁਹਾਨੂੰ ਕਿਹੜਾ ਚਾਹੀਦਾ, ਉਹਦੇ ਬਾਰੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, have a nice day.